ਮਹਿਮਾ ਸਾਧੂ ਸੰਗ ਕੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਅੰਗ ਸੰਗ ਸਹਾਈ ਰਹਿਣਾ। ਵਾਹਿਗੁਰੂ ਮਾਲਕਾ ਸੱਚਿਆ ਪਾਤਸ਼ਾਹ, ਸਭ ਤੇ ਮਿਹਰ ਭਰਿਆ ਹੱਥ ਬਣਾਈ ਰੱਖਣਾ। ਹੇ ਵਾਹਿਗੁਰੂ। ਸੰਗਤ ਜੀ, ਤੁਸੀਂ ਬਾਬਾ ਜੀ ਤੇ ਭਰੋਸਾ ਕਰਕੇ ਦੇਖੋ, ਬਾਬਾ ਜੀ ਬਹੁਤ ਹੀ ਸ਼ਕਤੀਸ਼ਾਲੀ ਹੈ ਕਿ ਜੋ ਵੀ ਬਾਬਾ ਤੋਂ ਉਮੀਦ ਕਰਦੇ ਆ, ਮੰਗਦੇ ਆ, ਕੁਛ ਵੀ ਅੜਿਆ, ਕੋਈ ਵੀ ਉਮੀਦ ਮੰਗ ਆ ਬਾਬਾ ਜੀ ਤੋਂ ਤੁਸੀਂ ਮੰਗੋ, ਭਰੋਸਾ ਕਰੋ ਬਾਬਾ ਜੀ ਤੇ, ਵਾਹਿਗੁਰੂ ਦੇ ਲੜ ਲੱਗੋ। ਪਰਮਾਤਮਾ ਹਰ ਦੇ ਅੰਗ ਸੰਗ ਸਹਾਈ ਰਹੇ। ਬਾਬਾ ਹਰ ਇੱਕ ਦੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ, ਨਸ਼ਿਆਂ ਤੋਂ ਦੂਰ ਕਰੇ। ਵਾਹਿਗੁਰੂ ਦਾ ਸਿਮਰਨ ਕਰੋ, ਜੋ ਮੰਗੋਗੇ ਮੁਰਾਦਾਂ ਪਾਓਗੇ। ਸੱਚੇ ਦਿਲੋਂ ਨਾਲ ਆਰਾਧਨਾ ਪ੍ਰਾਰਥਨਾ ਜ਼ਰੂਰ ਕਰਕੇ ਦੇਖੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਜੋ ਆਪਣੀ ਵੀ ਮਿਹਨਤ ਕੀਤੀ ਦਾ ਫਲ ਪੈ ਜਾਵੇ। ਵਾਹਿਗੁਰੂ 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 ਵਾਹਿ।